ਕਿਸਾਨ ਵੀਰੋ, ਮੈਂ ਰਪਦੰਮਣ ਸਿੰਘ ਸਨ of major Singh, ਪਿੰਡ ਹਰੀਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਮੈਂ ਜੀ ਨਰਸਰੀ ਨਹੀਂ ਗੰਨੇ ਦੀ ਗੰਨੇ ਦੀ ਬਿਜਾਈ ਕਰਦਾ ਜੀ। ਇਹਦਾ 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 ਬੈਨੀਫਿਟ ਇਹ ਹੈ ਵੀ ਆਪਾਂ ਇੱਕ ਮਹੀਨਾ ਪਹਿਲਾਂ ਨਰਸਰੀ ਤਿਆਰ ਕਰ ਲੈਂਦੇ ਹਾਂ। ਇੱਕ ਮਹੀਨਾ ਗੰਨੇ ਦੇ ਵੱਧ ਟਾਈਮ ਲੱਗ ਜਾਂਦਾ, ਮਿਲ ਜਾਂਦਾ। ਇਹਦਾ ਤਰੀਕਾ ਇਹ ਹੈ ਵੀ ਸਭ ਤੋਂ ਪਹਿਲਾਂ ਆਪਾਂ ਗੰਨਾ ਲੈਣਾ ਨੌ ਕੁ ਮਹੀਨੇ ਦਾ ਜੀ, ਨੌ ਤੋਂ ਦਸ ਮਹੀਨੇ ਦਾ ਲੈਣਾ, ਕੱਚਾ ਗੰਨਾ ਲੈਣਾ। ਕੱਚਾ ਗੰਨਾ ਲੈ ਕੇ ਉਹਦੀ ਮਸ਼ੀਨ ਨਾਲ ਕਟਿੰਗ ਕਰ ਲੈਣੀ ਹੈ। ਜੇ ਮਸ਼ੀਨ ਨਹੀਂ ਹੈਗੀ ਤਾਂ ਗੰਡਾਸੇ ਨਾਲ ਹੋ ਜਾਂਦੀ ਹੈ ਕਟਿੰਗ। ਕਟਿੰਗ ਕਰਕੇ ਉਹਨੂੰ ਫਿਰ ਉਹਨੂੰ ਟ੍ਰਾਈਕੋਡਰਾਮਾ ਤੇ ਚੂਨਾ ਮਿਲਾ ਕੇ ਉਹਦੇ ਵਿੱਚ ਡਿਪ ਕਰਕੇ ਫਿਰ ਉਹਨੂੰ ਫਿਰ ਉਹਨੂੰ ਟ੍ਰਾਂਸਫਰ ਕਰਨਾ। ਟ੍ਰਾਂਸਫਰ ਕਰਨ ਦਾ ਤਰੀਕਾ ਹੈ ਵੀ ਪਹਿਲਾਂ ਤੁਸੀਂ ਟਰੇ 'ਚ ਵੀ ਕਰ ਸਕਦੇ ਹੋ, ਪਰ ਜਿਹੜਾ ਟਰੇ ਵਾਲਾ ਤਰੀਕਾ ਉਹ ਮਹਿੰਗਾ ਥੋੜ੍ਹਾ ਜਿਹਾ, ਕਿਉਂਕਿ ਕੋਕੋ ਪੀਟ ਵਗੈਰਾ ਸਭ ਮਹਿੰਗੀਆਂ ਹੋ ਗਈਆਂ, ਟਰੇਆਂ ਮਹਿੰਗੀਆਂ ਨੇ, ਹਰੇਕ ਬੰਦਾ ਨਹੀਂ ਅਫੋਰਡ ਕਰਦਾ ਉਹਨੂੰ। ਤੇ ਮੇਰਾ ਇਹ ਦੇਸੀ ਤਰੀਕਾ ਇਹ ਹੈ ਵੀ ਆਪਾਂ ਬੈੱਡ ਬਣਾ ਲੈਣਾ ਢਾਈ ਫੁੱਟ ਦਾ। ਢਾਈ ਫੁੱਟ ਦਾ ਬੈੱਡ ਤਿਆਰ ਕਰਕੇ ਫਿਰ ਆਪਾਂ ਨੇ ਕੀ ਕਰਨਾ ਹੈ, ਯੂਰੀਆ ਵਾਲੇ ਥੈਲੇ ਲੈ ਲੈਣੇ ਨੇ। ਯੂਰੀਆ ਵਾਲੇ ਥੈਲੇ ਲੈ ਕੇ ਉਹਨਾਂ ਨੂੰ ਕਟਿੰਗ, ਉਹਨਾਂ ਨੂੰ ਗੱਭਿਓਂ ਫੱਡ ਵੱਢ ਲੈਣਾ। ਗੱਭਿਓਂ ਵੱਢ ਕੇ ਉਹਨੂੰ ਉੱਤੇ ਵਿਛਾ ਦੇਣਾ। ਉੱਤੇ ਆਪਾਂ ਦੇਸੀ ਖਾ ਉੱਤੇ ਚਾ ਦੋ ਕੁ ਇੰਚ ਦੇਸੀ ਖਾਦ ਔਰ ਮਿੱਟੀ ਰਲਾ ਕੇ ਉੱਤੇ ਪਾ ਦੇਣੀ ਹੈ। ਉੱਤੋਂ ਜਿਹੜੀ ਜਿਹੜੀ ਇਹ ਲਾਉਣੀ ਆ ਆਪਾਂ ਨੇ ਪਨੀਰੀ, ਇਹ ਸਿੱਧੀ ਲਾਉਣੀ ਆ, ਅੱਖ ਉੱਪਰ ਨੂੰ ਲਾਉਣੀ ਆ ਇਹਦੀ, ਉੱਪਰ ਨੂੰ ਅੱਖ ਲਾ ਦੇਣੀ ਆ। ਅੱਖ ਲਾ ਕੇ ਇੱਕ ਇੱਕ ਇੰਚ ਮਿੱਟੀ ਇਹਦੇ ਤੇ ਫਿਰ ਦੁਬਾਰੇ ਫਿਰ ਪਾ ਦੇਣੀ ਆ। ਫਿਰ ਇਹਨੂੰ ਫੁਹਾਰੇ ਨਾਲ ਪਾਣੀ ਦੇ ਦੇਣਾ। ਪਾਣੀ ਦੇ ਕੇ ਦੇਣ ਤੋਂ ਬਾਅਦ ਫਿਰ ਇਹਦੇ ਉੱਤੇ ਆਪਾਂ ਪਰਾਲੀ ਪਾ ਦੇਣੀ ਆ। ਪਰਾਲੀ ਤਾਂ ਪਾਉਣੀ ਆ ਵੀ ਇਹਦਾ ਮੋਇਸਚਰ ਬਣਿਆ ਰਹੇ, ਜ਼ਿਆਦਾ ਪਾਣੀ ਪਾਉਣ ਦੀ ਲੋੜ ਨਾ ਪਵੇ ਆਪਾਂ ਨੂੰ। ਤੇ ਇਹਦਾ ਬੈਨੀਫਿਟ ਇਹ ਹੈਗਾ ਵੀ ਆਪਣੀ ਪਨੀਰੀ ਇੱਕ ਤਾਂ ਵਿਹਲੇ ਟਾਈਮ ਤਿਆਰ ਹੋ ਜਾਣੀ ਆ। ਦੂਏ ਨੰਬਰ ਤੇ ਜਦ ਆਪਾਂ ਖੇਤ ਚ ਲਾਉਂਦੇ ਆ, ਬੂਟਿਆਂ ਦੀ ਗਿਣਤੀ ਗਿਣਤੀ ਘੱਟ ਜਾਂਦੀ ਆ। ਇਹਦੇ ਨਾਲ ਬੂਟਿਆਂ ਦੀ ਗਿਣਤੀ ਪੂਰੀ ਆਊਗੀ, ਜੇ ਗਿਣਤੀ ਗਿਣਤੀ ਪੂਰੀ ਆਊ ਤਾਂ ਝਾੜ ਵਧੂਗਾ, ਝਾੜ ਵਧੂਗਾ ਇਹ।
ਠੀਕ ਹੈ ਜੀ।
ਤੇ ਬਾਕੀ ਇਹਦੇ ਵਿੱਚ ਆਪਾਂ ਤਕੜੀ ਪਨੀਰੀ ਪਹਿਲਾਂ ਲਾ ਸਕਦੇ ਹਾਂ, ਜਿਹੜੀ ਮਾੜੀ ਆ ਉਹਨੂੰ ਬਾਅਦ ਚ ਲਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਜਾਣੀ ਕਿ ਗੰਨਾ ਇੱਕ ਸਾਰ, ਸਾਰਾ ਗੰਨਾ ਇੱਕ ਸਾਰ ਹੋਊਗਾ, ਗੰਨੇ ਦਾ ਪ੍ਰੋਪਰ ਝਾੜ ਹੋਊਗਾ। ਇਹਦੇ ਵਿੱਚ ਆਪਣੇ ਬੀਜ ਦੀ ਵੀ ਬਚਤ ਹੋਊਗੀ। ਜਿਹੜਾ ਦੂਸਰੇ ਲੋਟ ਪਾਉਂਦੇ ਆ ਉਹ ਪੈਂਤੀ ਕੁਇੰਟਲ ਬੀਜ ਪੈਂਦਾ, ਇਹਦਾ ਬੀਜ ਪੈਂਦਾ ਵੈਰਾਈਟੀਆਂ ਦੇ ਹਿਸਾਬ ਨਾਲ ਪੰਜ ਤੋਂ ਦਸ ਕੁਇੰਟਲ ਇਹਦਾ ਬੀਜ ਪੈਂਦਾ।
ਠੀਕ ਹੈ ਜੀ।
ਤੇ ਬਿਮਾਰੀਆਂ ਨੂੰ ਬਹੁਤ ਘੱਟ ਲੱਗਦੀਆਂ ਨੇ, ਕਿਉਂਕਿ ਆਪਾਂ ਟਰੀਟ ਕਰ ਦੇਣੀ ਆ ਪਹਿਲਾਂ ਹੀ ਇਹ।
ਹਾਂ, ਡਾਇਰੈਕਟ ਬੀਜਣੀ ਆ ਬਸ।
ਤੇ ਹਾਂ, ਬਾਕੀ ਇਹਦਾ ਜਿਹੜਾ ਰਿਜ਼ਲਟ ਹੈ ਉਹ ਅਸੀਂ ਇਹਨੂੰ ਇਹਦਾ ਤੁਹਾਨੂੰ ਅਗਲੇ ਸਾਲ ਦੱਸਾਂਗੇ ਜਾਂ ਗੰਨਾ ਵੱਢਾਂਗੇ।
ਜਿਵੇਂ ਸਰਦਾਰ ਜੀ ਨੇ ਦੱਸਿਆ ਵੀ ਪੈਂਤੀ ਕੁਇੰਟਲ ਗੰਨੇ ਦੀ ਸਿੱਧੀ ਪਹਿਲਾਂ ਤਾਂ ਵੀਰੇ ਬਚਤ ਬਚਤ ਹੈ। ਬਾਕੀ ਉਰੀ ਆਪਾਂ ਨੂੰ ਪੌਦ ਪੂਰੀ ਤਿਆਰ ਹੋ ਜਾਣੀ ਆ, ਕੋਈ ਡਰ ਨਹੀਂ ਰਹਿਣਾ ਖੇਤ 'ਚ ਟਰਾਂਸਪਲਾਂਟ ਕਰਕੇ ਵੀ ਉੱਗੂ ਕਿ ਨਹੀਂ ਉੱਗੂ। ਉਰੋਂ ਤਿਆਰ ਹੋ ਕੇ ਆਪਾਂ ਨੇ ਉੱਥੇ ਬਸ ਟਰਾਂਸਪਲਾਂਟ ਹੀ ਕਰਨਾ। ਬਾਕੀ ਜਿਵੇਂ ਜਿਵੇਂ ਵੀ ਸਰਦਾਰ ਜੀ ਨੇ ਦੱਸਿਆ, ਆਪਾਂ ਨੇ ਵੀਡੀਓ ਤਿਆਰ ਕਰੀ ਹੈ ਇਹਨਾਂ ਦੀ ਨਰਸਰੀ ਤੇ ਵੀ ਕਿਵੇਂ ਪੌਦ ਤਿਆਰ ਕਰਨੀ ਹੈ, ਸਾਰੀ ਤੁਹਾਨੂੰ ਕਲਿੱਪ ਦੇ ਵਿੱਚ ਆਪਾਂ ਸਾਰਾ ਉਹ ਦਿਖਾਵਾਂਗੇ ਵੀ। ਧੰਨਵਾਦ।
ਦੇਖ ਲਓ ਜੀ।